ਇਹ ਪਹਿਲੇ ਮੁੜ ਗਏ ਨਾ, ਬਾਈਟ ਵੀ ਕਰਨੀ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ
ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਬਲਾਕ ਫਤਿਹਗੜ੍ਹ ਚੂੜੀਆਂ ਦੇ 21 ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਰਦਾਰ ਸਰਪੰਚ ਸਾਹਿਬਾਂ ਨੂੰ ਬੁਲਾ ਕੇ ਉਹਨਾਂ ਕੋਲੋਂ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਡਿਮਾਂਡ ਲਈ ਗਈ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਜੋ 5 ਕਰੋੜ ਰੁਪਈਆ ਫਤਿਹਗੜ੍ਹ ਚੂੜੀਆਂ ਨੂੰ ਮਿਲਿਆ ਹੈ, ਉਹਦੀ ਸਹੀ ਤਰੀਕੇ ਨਾਲ ਵੰਡ ਕੀਤੀ ਗਈ ਹੈ ਔਰ ਕੁਝ ਪਿੰਡ ਜਿਹੜੇ ਰਹਿ ਚੁੱਕੇ ਨੇ, ਉਹਨਾਂ ਨੂੰ ਵੀ ਇੱਕ ਦੋ ਦਿਨਾਂ ਦੇ ਵਿੱਚ ਬੁਲਾ ਕੇ ਉਹਨਾਂ ਪਿੰਡਾਂ ਦੇ ਵਿੱਚ ਵੀ ਉਹਨਾਂ ਦੀ ਡਿਮਾਂਡ ਨੂੰ ਪੁੱਛ ਕੇ ਜੋ ਵੀ ਉਹਨਾਂ ਦੇ ਪਿੰਡਾਂ ਦੀ ਡਿਮਾਂਡ ਹੋਊਗੀ, ਜੇ ਕਿਸੇ ਪਿੰਡ 'ਚ ਸੀਵਰੇਜ ਪੈਣ ਵਾਲਾ ਹੋਊਗਾ, ਜੋ ਵੀ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਹੋਣਗੇ, ਪਹਿਲ ਦੇ ਆਧਾਰ ਤੇ ਉਹ ਕੰਮ ਕੀਤੇ ਜਾਣਗੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਲਕਾ ਫਤਿਹਗੜ੍ਹ ਚੂੜੀਆਂ ਨੂੰ ਜ਼ਿਲ੍ਹਾ ਯੋਜਨਾ ਬੋਰਡ ਦੇ ਥਰੂ ਜੋ 5 ਕਰੋੜ ਰੁਪਏ ਦੀ ਗ੍ਰਾਂਟ ਅਲਾਟ ਕੀਤੀ ਹੈ। ਅਸੀਂ ਪੂਰਾ ਹਲਕਾ ਵਾਸੀ, ਪੂਰੀ ਸਾਡੀ ਸਰਪੰਚਾਂ ਦੀ ਟੀਮ ਸਰਦਾਰ ਭਗਵੰਤ ਸਿੰਘ ਮਾਨ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਰ ਇੱਕ ਪਿੰਡ ਦੇ ਡਿਵੈਲਪਮੈਂਟ ਦੇ ਕੰਮ ਨੂੰ ਵੱਧ ਤੋਂ ਵੱਧ ਜ਼ੋਰਾਂ ਦੇ ਨਾਲ ਕੀਤਾ ਜਾਊਗਾ, ਤਾਂ ਜੋ ਸਾਡੇ ਜਿਹੜੇ ਪਿੰਡਾਂ ਦੇ ਵਿੱਚ, ਸਾਡੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਡੇ ਭੈਣ ਭਰਾ ਵੱਸਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਿੰਡ ਦੇ ਵਿੱਚ ਮੁਸ਼ਕਲ ਨਾ ਆਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਹਲਕੇ ਨੂੰ ਇੱਕ ਬੜਾ ਵੱਡਾ ਮਾਣ ਬਖਸ਼ਿਆ ਔਰ ਆਸ ਕਰਦਾ, ਉਮੀਦ ਕਰਦਾ ਕਿ ਹਰ ਇੱਕ 2-2, 3-3 ਮਹੀਨੇ ਬਾਅਦ ਹਲਕਾ ਫਤਿਹਗੜ੍ਹ ਚੂੜੀਆਂ ਨੂੰ ਇਦਾਂ ਹੀ ਗ੍ਰਾਂਟਾਂ ਆਉਂਦੀਆਂ ਰਹਿਣਗੀਆਂ ਔਰ ਇਦਾਂ ਹੀ ਅਸੀਂ ਪਿੰਡਾਂ ਦੇ ਵਿੱਚ ਜੋ ਜੋ ਪਿੰਡਾਂ ਦੀ ਡਿਮਾਂਡ ਹੋਊਗੀ, ਜੋ ਜੋ ਪਿੰਡ ਵਾਸੀਆਂ ਦੀ ਡਿਮਾਂਡ ਹੋਊਗੀ, ਉਹਨਾਂ ਸਾਰੀਆਂ ਦੀਆਂ ਡਿਮਾਂਡਾਂ ਨੂੰ ਪੂਰਾ ਕਰਕੇ ਪਿੰਡਾਂ ਨੂੰ ਵਧੀਆ, ਸੋਹਣੇ, ਸਾਫ਼ ਸੁਥਰੇ ਪਿੰਡ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਦਾਰ ਸਾਡੇ ਸੀਐਮ ਮਾਨ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਕਿ ਸਾਡੇ ਨਗਰ ਵਾਸਤੇ ਬਹੁਤ ਹੀ ਵੱਡੇ ਦਿਲ ਨਾਲ ਵਧੀਆ ਗ੍ਰਾਂਟਾਂ ਦੇ ਗੱਫੇ ਭੇਜੇ ਨੇ ਔਰ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਇਸੇ ਤਰ੍ਹਾਂ ਹੀ ਗ੍ਰਾਂਟ ਦੀ ਕੋਈ ਕਮੀ ਨਹੀਂ ਹੋਣ ਦਿੱਤੀ ਜਾਵੇਗੀ। ਔਰ ਉਹ ਬਤੌਰ ਸਰਪੰਚ ਹੋਣ ਦੇ ਨਾਤੇ ਮੈਂ ਪਿੰਡ ਅਲਚੱਕ ਦੀ ਆਪਣੀ ਗੱਲ ਕਰਾਂ ਤੇ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੀ ਰਹਿਨੁਮਾਈ ਹੇਠ ਤਕਰੀਬਨ ਸਾਡੇ ਪਿੰਡ ਦੇ ਵਿੱਚ 80 ਤੋਂ 90 ਲੱਖ ਰੁਪਏ ਦਾ ਕੰਮ ਜਿਹੜਾ ਹੁਣ ਤੱਕ ਕਰ ਚੁੱਕੇ ਹਾਂ। ਔਰ ਅੱਗੇ ਵੀ ਬਲਬੀਰ ਸਿੰਘ ਪੰਨੂ ਸਾਹਿਬ ਹੋਣਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਪਿੰਡ 'ਚ ਗ੍ਰਾਂਟ ਦੀ ਕੋਈ ਕਮੀ ਨਹੀਂ ਹੋਣ ਦਿੱਤੀ ਜਾਵੇਗੀ। ਜੋ ਵੀ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ, ਤੁਸੀਂ ਖੁੱਲ੍ਹੇ ਦਿਲ ਨਾਲ ਆਪਣੀਆਂ ਪ੍ਰਵਾਨਗੀਆਂ ਦਿਓ। ਅੱਜ ਵੀ ਆਪਣੀਆਂ ਡਿਮਾਂਡਾਂ ਭੇਜੀਆਂ ਨੇ ਔਰ ਪੰਨੂ ਸਾਹਿਬ ਹੋਣਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੀਆਂ ਡਿਮਾਂਡਾਂ ਨੇ, ਜਿਹਦੇ ਆਧਾਰ ਤੇ ਤੁਹਾਡੇ ਪੂਰੇ ਜਿਹੜੇ ਕੰਮ ਨੇ, ਉਹ ਪਿੰਡਾਂ ਦੇ ਬਹੁਤ ਹੀ ਵਧੀਆ ਤਰੀਕੇ ਨਾਲ ਹੋਣਗੇ।